ਗਰਦਾਸਪੁਰ ਚ ਕਿਸਾਨਾਂ ਦੀਆਂ ਮੱਝਾਂ ਮਰਨ ਨਾਲ ਹੋਇਆ 5 ਲੱਖ ਦਾ ਨੁਕਸਾਨ ਕਿਸਾਨ ਨੇ ਮਾਫੀ ਦੀ ਕੀਤੀ ਮੰਗ ਮਾਮਲਾ ਗਰਦਾਸਪੁਰ ਦੇ ਪਿੰਡ ਮੁਕੰਦਪੁਰ ਦਾ ਹੈ ਜਿੱਥੋਂ ਦੇ ਕਿਸਾਨ ਦੀਆਂ ਮੱਝਾਂ ਤੇ ਇੱਕ ਝੋਟਾ ਮਰਨ ਨਾਲ 5 ਲੱਖ ਤੋਂ ਵੱਧ ਦਾ ਨੁਕਸਾਨ ਹੋਇਆ ਇਸ ਬੰਦੀ ਜਾਣਕਾਰੀ ਦਿੰਦਿਆਂ ਪੀੜਤ ਕਿਸਾਨ ਜਸ਼ਨਦੀਪ ਸਿੰਘ ਅਤੇ ਉਸਦੇ ਭਰਾ ਸੁਖਮਨੀਤ ਸਿੰਘ ਨੇ ਦੱਸਿਆ ਕਿ ਹਰ ਰੋਜ਼ ਦੀ ਤਰ੍ਹਾਂ ਜਦ ਉਸ ਸਵੇਰੇ ਆਪਣੇ ਡੰਗਰਾਂ ਨੂੰ ਚਾਰਾ ਪਾਉਂਦੇ ਆਇਆ ਤਾਂ ਉਸ ਦੀਆਂ ਮੱਝਾਂ ਤੇ ਇੱਕ ਝੋਟਾ ਮਰਿਆ ਹੋਇਆ ਸੀ ਅਤੇ ਜਤ ਉਹਨਾਂ ਵੱਲੋਂ ਡਾਕਟਰ ਨੂੰ ਬੁਲਾ ਕੇ ਕੱਪ ਕਰਵਾਇਆ ਗਿਆ ਤਾਂ ਉਹਨਾਂ ਦੀਆਂ ਮੱਝਾਂ ਅਤੇ ਝੋਟਾ ਮਰੇ ਹੋਣ ਦੀ ਉਸ ਵੱਲੋਂ ਪੁਸ਼ਟੀ ਕੀਤੀ ਗਈ ਡਾਕਟਰ ਵੱਲੋਂ ਸੈਂਪਲ ਲੈ ਕੇ ਭੇਜੇ ਗਏ ਹਨ ਅਤੇ ਸੈਂਪਲ ਆਉਂਦੇ ਹੀ ਪਤਾ ਲੱਗੇਗਾ ਕਿ ਮੱਝਾਂ ਤੇ ਮਰਨ ਦਾ ਕੀ ਕਾਰਨ ਹੈ ਉਸ ਨੇ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਕਿ ਉਸਤੇ ਪਤਾਵਾਂ ਪਾਲੇ ਹੋਏ ਪਸ਼ੂਆਂ ਦਾ ਉਸ ਨੂੰ ਮੁਆਫਾ ਦਿੱਤਾ ਜਾਵੇ ਅਤੇ ਉਸਤੇ ਡੰਗਰਾਂ ਦੇ ਮਰੇ ਹੋਣ ਦੇ ਕਾਰਨ ਦਾ ਵੀ ਪਤਾ ਲਗਾਇਆ ਜਾਵੇ ਮੈਂ ਪਿੰਡ ਮਕੰਦਪੁਰ ਤੇ ਮੇਰਾ ਨਾਮ ਹੈ ਜਸ਼ਨਦੀਪ ਸਿੰਘ ਜੀ ਜਲ ਬਾਤ ਗੱਲਬਾਤ ਪਾਜੀ ਇੰਜ ਹੋਈ ਕਿ ਅਸੀਂ ਪਰਸੋਂ ਸਵੇਰੇ ਉੱਠੇ ਆਂ ਸਾਡੇ ਪਸ਼ੂ ਬਾਹਰ ਪਜੇ ਦੇ ਓਪਨ ਚ ਤੇ ਕੋਈ ਪਾਣੀ ਪਾਉਣ ਲੱਗਾ ਕੀ ਹੋ ਗਿਆ ਐਕਸਪਾਇਰ ਹੋ ਗਏ ਪਸ਼ੂ ਸਾੜੀ 6-7 ਪਸ਼ੂ ਪਸ਼ੂ ਗਏ ਮੇਰੇ ਤੇ ਮੱਝਾਂ ਗਏ ਕੋਈ ਕੀ ਮਿੰਦਾਰੀ ਚੰਗੀਆਂ ਮੱਝਾਂ ਗਏ ਪਾਲਦੀਆਂ ਘਰ ਦੀਆਂ ਝੋਟੀਆਂ ਤੇ ਪਤਾ ਨਹੀਂ ਲੱਗਾ ਕੋਈ ਕੋਈ ਪਾਣੀ ਕੀ ਲੱਗ ਗਈ ਹੋ ਗਿਆ ਜਾਂ ਰੱਬ ਦੀ ਮਾਰ ਪੈ ਗਈ ਹੈ ਜਾਂ ਕੀ ਹੋ ਗਿਆ ਇਹ ਪਰਸੋਂ ਸਵੇਰ ਦੀ ਹੈ ਪਰਸੋਂ ਸਵੇਰੇ ਉੱਠੇ ਕੋਈ ਸਾਢੇ 4 ਵਜੇ ਇੱਕ ਘਰ ਦੇ ਉੱਠੇ ਮਾਰਾ ਉੱਠੀ ਤੇ ਵੇਖਿਆ ਤੇ ਪਸ਼ੂ ਹੈ ਨਹੀਂ ਆਂਦੇ ਪਸ਼ੂ ਹੈ ਨਹੀਂ ਪੱਠੇ ਪੋਂ ਲੱਗੇ ਸਿਰੇ ਸਿਰੇ ਪਸ਼ੂ ਬੋਨੇ ਸੂਣ ਵਾਲੇ ਪਸ਼ੂ ਦਹਾਵਾ ਦਹਾ ਮਹੀਨਾ ਲੱਗਾ ਨਵਾਂ ਨਵਾਂ ਦੋ ਮੱਝਾਂ ਚੋਟੀ ਦੀਆਂ ਹੀ ਚੰਗੀਆਂ ਮੱਝਾਂ ਸੀਗਾ ਇਹਨੇ ਇਨੀ ਦਿਰ ਹੋ ਗਿਆ ਯੇ ਪ ਮੱਝਾਂ ਨੂੰ ਪਾਈਆਂ ਹੋ ਗਏ ਓਏ ਵਾਵਾ ਸਾਲ ਹੋ ਗਏ ਆ ਸ਼ੁਰੂ ਤੋਂ ਹੀ ਬਜਮਾਂ ਚ ਹੀ ਡੰਗਣਾ ਚ ਵਿਚ ਰਹੇ ਆ ਕਿੰਨੇ ਕਿ ਰੱਖੇ ਪਸ਼ੂ ਆਡੇ ਕੋਲ ਵਾਵਾ ਭਾਈ ਆ ਤੇ ਇਹ ਸਾਈਡ ਤੇ ਬੱਜੇ ਦੇ ਸੀਗੇ ਇਹ ਮੜੇ ਹਜੇ ਭਾਜੀ ਪੰਜ ਪਸ਼ੂ ਮਰ ਗਏ ਕਿੰਨੀ ਕੀਮਤੀ ਕੀਮਤ ਭਾਜੀ ਦਾਜਾ ਲਾ ਲਓ ਕਿ ਲੋਕੀ ਹੁੰਦੇ ਆ ਕਿ ਪਸ਼ੂ ਦੇ ਦੋ ਲੱਖ ਲੈ ਲਓ 1.5 ਲੱਖ ਲੈ ਲਓ ਮੈਂ ਇੱਕ ਚੋਟੀ ਚੰਗੀ ਕਾਲੀ ਇੱਕ ਇੱਕ ਹੋੜੀ ਉਹਦੇ ਲੱਖ ਰੁਪਏ ਲੋਕੀ ਦੇਣ ਤਿਆਰੀ ਪਰ ਅਹੀਂ ਨਹੀਂ ਮੈਂ ਨਹੀਂ ਵੇਚਨੀ ਆ ਘਰ ਦੀਆਂ ਸੰਭੀਆਂ ਨੇ ਨੁਕਸਾਨ ਕਿੰਨਾ ਹੋਇਆ ਨੁਕਸਾਨ ਇੱਕ ਭਾਜੀ ਘਟੋ ਘਟ ਤਿੰਨ ਚਾਰ ਚਾਰ ਪੰਜ ਲੱਖ ਦਾ ਤੇ ਹੋ ਹੀ ਗਿਆ ਤੁਸੀਂ ਚੈੱਕ ਨਹੀਂ ਕਰਾਇਆ ਵੀ ਕਿਉਂ ਮਰੀਆਂ ਕੀ ਨਹੀਂ ਕਰਾਇਆ ਚੈੱਕਪ ਨਹੀਂ ਨਿਕਲਿਆ ਕੋਈ ਪਤਾ ਨਹੀਂ ਲੱਗਾ ਕੁਝ ਕਈ ਕਹਿੰਦੇ ਦਿਲਸ਼ਕ ਪੈ ਗਈ ਆ ਜਾਂ ਕੋਈ ਪਤਾ ਨਹੀਂ ਲੱਗਾ ਕੀ ਜਕਰ ਹੋ ਗਿਆ ਰੱਬ ਦੇ ਚਕਾਰ ਨੂੰ ਜਾਣਦੇ ਆਂ ਕਿ ਸਾਨੂੰ ਕੋਈ ਮੁਆਵਜ਼ਾ ਮਿਲੇ ਥੋੜਾ ਬੋੜਾ ਜੇ ਰਹੀਂ ਹੋਰ ਪਸ਼ੂ ਪਾ ਸਕੀਏ ਕਿਉਂਕਿ ਸਾਡੇ ਕੋਈ ਨਹੀਂ ਗੁਜਾਇਸ਼ ਹੁੰਦੀ ਕਈ ਹੋਰ ਪਸ਼ੂ ਪਾ ਸਕੀਏ ਉਹ ਗਰੀਬ ਘਰੋਂ ਉੱਠੀਏ ਫਿਰ ਬੜਾ ਮਹੁੰਦਾ ਵਾ ਕਿੰਨਾ ਨੁਕਸਾਨ ਦਾ ਨੁਕਸਾਨ ਹਡਾ ਕੋਈ 4 ਤੋਂ 5 ਲੱਖ ਤੋਂ ਵੱਧ ਹੀ ਹੋਇਆ ਹੁਣ ਇਹ ਲੇਕਰ ਉਹਦੇ ਤਾਂ ਲੱਗਾ ਕੁਝ ਕਈ ਘੰਟੇ ਦੀਸ਼ਕ ਪੈ ਗਈ ਆ ਜਾਂ ਕੋਈ ਪਤਾ ਨਹੀਂ ਲੱਗਾ ਕੀ ਚੱਕਰ ਹੋ ਗਿਆ ਰੱਬ ਦੇ ਚਕਾਰ ਨੂੰ ਜਾ ਜਾਂਦੇ ਆਂ ਕਿ ਸਾਨੂੰ ਕੋਈ ਮੁਆਵਜ਼ਾ ਮਿਲੇ ਥੋੜਾ ਬੋੜਾ ਜੇ ਰਹੀਂ ਹੋਰ ਪਸ਼ੂ ਪਾ ਸਕੀਏ ਕਿਉਂਕਿ ਸਾਡੇ ਕੋਈ ਨਹੀਂ ਗੁਜਾਇਸ਼ ਹੁੰਦੀ ਕਈ ਹੋਰ ਪਸ਼ੂ ਪਾ ਸਕੀਏ ਉਹ ਗਰੀਬ ਘਰੋਂ ਉੱਠੀਏ ਫਿਰ ਬੜਾ ਮਹੁੰਦਾ ਵਾ ਕਿੰਨਾ ਨੁਕਸਾਨ ਨੁਕਸਾਨ ਹੜਾ ਕੋਈ 4 ਤੋਂ 5 ਲੱਖ ਤੋਂ ਵੱਧ ਹੀ ਹੋਇਆ ਹੁਣ ਇਹ ਗੇਰ ਉਹਦੇ ਸਾਸ਼ੀ ਗਰਪਾ ਜੀ ਮੇਰਾ ਨਾਮ ਆ ਸੁਖਮਨਦੀਪ ਸਿੰਘ ਮੈਂ ਪਿੰਡ ਮਕੰਦਪੁਰ ਦਾ ਰਹਿਣ ਵਾਲਾ ਆ ਇਹ ਮੇਰੇ ਚਾਚਾ ਜੀ ਦਾ ਲੜਕਾ ਵਾ ਤੇ ਪਰਸੋਂ ਸਵੇਰੇ ਅਸੀਂ ਮਤਲਬ ਰਾਤ 12:30 ਦੇ ਏੜ ਗੇਰ ਮੈਂ ਦੇਖਿਆ ਕਿ ਡੰਗਰ ਚੰਗੇ ਭੜੇ ਸੀਗੇ ਸਾਡੇ ਤੇ ਮੈਂ 12:30 ਦੇਖ ਕੇ ਬੱਦਲ ਬਹੁਤ ਜ਼ਿਆਦਾ ਬਾਰਿਸ਼ ਬਹੁਤ ਜ਼ਿਆਦਾ ਮੈਂ ਗੇਟ ਤੋਂ ਬਾਹਰ ਨਹੀਂ ਆ ਦੇਖਣ ਤੇ ਮੈਂ ਗੇਟ ਸਾਹ ਨਹੀਂ ਦੇਖਿਆ ਛਾਤੀ ਛੁਤੀ ਮਾਰੀ ਉਹ ਤੋਂ ਡੰਗਰ ਬਿਲਕੁਲ ਸਹੀ ਸਲਾਮਤੀ ਤੇ ਬਾਅਦ ਚ ਉਸ ਤੋਂ ਬਾਅਦ ਜਦੋਂ 4:30 ਵਜੇ ਮੈਂ ਮਤਲਬ ਇਹਨਾਂ ਦੇ ਇਹ ਉੱਠੇ ਸਾਰੀ ਫੈਮਿਲੀ ਇਹਨਾਂ ਦੀ ਤੇ ਅਸੀਂ ਵੀ ਇਹਨਾਂ ਨੇ ਮਤਲਬ ਥਾਲਿਆ ਸਾਨੂੰ ਇਹ ਰੋਂਦੇ ਬਹੁਤ ਪਏ ਸੀ ਹਨ ਹੁਣੀ ਪਤਾ ਕਿ ਕੀ ਗੱਲ ਹੋ ਗਈ ਐ ਮਤਲਬ ਨਿਕਲੇ ਬਾਹਰ ਦੇਖਿਆ ਦੁਖਿਆ ਨਾ ਇਹ ਡੰਗਰ ਜਿਹੜੇ ਜਿੰਨੇ ਵੀ ਸਾਰੇ ਮਤਲਬ ਸਾਰਿਆਂ ਦੀ ਡੈਥ ਹੋ ਗਈ ਡੰਗਰਾਂ ਦੀ ਤੇ ਇਹਨਾਂ ਦਾ ਜੋ ਵੀ ਸਾਰਾ ਫੈਮਿਲੀ ਸਰਕਲ ਸੀਗਾ ਸਾਰਾ ਉਹ ਡੰਗਰਾਂ ਦੇ ਸਿਰ ਤੋਂ ਚੱਲਦਾ ਸੀ ਤੇ ਇਹਨਾਂ ਨੇ ਮਤਲਬ ਦੁੱਧ ਦਾ ਮਤਲਬ 18-19 ਲੀਟਰ ਇੱਕ ਮਾਜ ਦੁੱਧ ਦੇਂਦੀ ਪਈ ਸੀ ਇਸ ਟਾਈਮ ਤੇ ਮਈਆਂ ਟੀਆਂ ਸੂਣ ਵਾਲੀਆਂ ਇੱਕ 20 20 ਤਰੀਕ ਲੈ ਕੇ ਸੂਣ ਪਣੀ ਤੇ ਇੱਕ ਹਫ਼ ਲਗਭਗ ਸਾਡਾ 25-26 ਲੀਟਰ ਜਿਹੜਾ ਦੁੱਧ ਘਰ ਦਾ ਜਾਣਾ ਸੀਗਾ ਮਤਲਬ ਡੇਰੀ ਦੇ ਉਹਦੇ ਸਿਰ ਤੋਂ ਇਹਨਾਂ ਦਾ ਸਾਰਾ ਘਰ ਦਾ ਸਰਕਲ ਚੱਲਦਾ ਸੀ ਚਾਰ-ਪੰਜ ਲੱਖ ਦੀਆਂ ਮਈਆਂ ਸੀ ਤੇ ਚਲੋ ਛੇ-ਸੱਤ ਡੰਗਰਾਂ ਦਾ ਸਾਡਾ ਨੁਕਸਾਨ ਹੋਇਆ ਜਿਹੜਾ ਅਸੀਂ ਕਹਿੰਦੇ ਆ ਵੀ ਸਰਕਾਰ ਕੋਲ ਵੀ ਜਿਹੜਾ ਇਹਨਾਂ ਦੇ ਥੋੜੀ-ਬੋਤੀ ਮਦਦ ਕੀਤੀ ਜਾਏ ਜੋ ਅੱਗੇ ਹੋਰ ਵੀ ਮਤਲਬ ਆਪਣੇ ਅੱਗੇ ਡੰਗਰ ਪਾਲ ਕੇ ਜਾਂ ਕੋਈ ਵੀ ਹੋਰ ਰੋਜ਼ਗਾਰ ਖੋਲ ਕੇ ਆਪਣਾ ਸਰਕਲ ਜਿਹੜਾ ਚਲਾ ਲੈਣਾ ਸਾਡੀ ਤੇ ਸਰਕਾਰ ਅਗੇ ਇਹ ਬੇਨਤੀ ਆ ਵਿਚਾਰੇ ਉਦੋਂ ਦੇ ਤੇ ਮਤਲਬ ਬਹੁਤ ਔਖੇ ਇਹਨਾਂ ਦਾ ਸਰਕਲ ਚੱਲਦਾ ਪਿਆ ਰੋਟੀ ਪਾਣੀ ਨਹੀਂ ਖਾਂਦੇ ਪਏ ਉਦੋਂ ਦਾ ਇਹ ਨਾਨਕੇ ਤੇ ਦੇ ਫਾਦਰ ਸਾਹਿਬ ਵੀ ਇਹ ਵੀ ਬਹੁਤ ਮਤਲਬ ਪੂਰੀ ਫੈਮਿਲੀ ਪੂਰੀ ਸਹੂਗ ਦੇ ਮਤਲਬ ਚੱਲਦੀ ਪਈ ਹੈ ਕਿ ਰੋਣਾ ਨਹੀਂ ਹਟਦੇ ਕਾਰਨ ਦਾ ਭਾਜੀ ਜਿਹੜੇ ਮਤਲਬ ਮਈਆਂ ਚੁੱਕਣ ਆਏ ਹੀ ਉਹਨਾਂ ਨੇ ਤੇ ਇਹੋ ਕਿਹਾ ਕਿ ਇਹਨਾਂ ਦੇ ਲਿਸ਼ਕ ਪਈ ਆ ਤੇ ਆਪਾਂ ਇੱਥੋਂ ਗਰਦਾਪੁਰੋ ਸਰਕਾਰੀ ਡਾਕਟਰਾਂ ਦੀ ਟੀਮ ਵੀ ਸੱਦੀ ਸੀਗੀ ਹੋਰ ਵੀ ਡਾਕਟਰ ਜਿੰਨੇ ਵੀ ਸਰਕਾਰੀ ਸਾਰੇ ਆਏ ਸੀਗੇ ਉੱਥੇ ਟੀਮ ਆਈ ਪੂਰੀ ਡਾਕਟਰਾਂ ਦੀ ਉਹਨਾਂ ਨੇ ਇਹੋ ਕਿਹਾ ਕਿ ਮਤਲਬ ਕੁਝ ਪਤਾ ਨਹੀਂ ਲੱਗਾ ਕੀ ਬਣਿਆ ਉਹਨਾਂ ਨੇ ਵੈਸੇ ਉਹਨਾਂ ਦੇ ਪੇਟ ਚੋਂ ਮਤਲਬ ਲੀਵਰ ਚੋਂ ਉਹਨਾਂ ਦੇ ਚੋਂ ਪੱਠੇ ਕੱਢੇ ਹੋਏ ਆ ਸੈਂਪਲ ਦਿੱਤਾ ਹੋਇਆ ਆ ਖੜੇ ਤੱਕ ਦੀ ਰਿਪੋਰਟ ਨਹੀਂ ਆਈ ਭਾਜੀ ਬਾਕੀ ਰਿਪੋਰਟ ਆਉਂਦੀ ਆ ਫਿਰ ਰਿਪੋਰਟ ਦੇ ਹਿਸਾਬ ਨਾਲ ਦੇਖਦੇ ਆ ਕਿ ਸਾਤਾਵਾ ਬਾਕੀ ਐਂਦੇ ਇਹੋ ਸਰਕਾਰ ਅੱਗੇ ਬੇਨਤੀ ਕਰਾਂਗੇ ਵੀ ਇਹਨਾਂ ਦੀ ਜਿੰਨੀ ਹੋ ਸਕਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ